ਸਭ ਤੋਂ ਪਹਿਲਾਂ ਤਾਂ ਜੀ ਤੁਹਾਡੇ ਚੈਨਲ ਦਾ ਜੀ, Jvs times ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ, ਜਿਹੜਾ ਤੁਸੀਂ ਪਹਿਲਾਂ ਵੀ ਸਾਡੀ ਵੀਡੀਓ ਬਣਾ ਚੁੱਕੇ ਆ ਤੇ ਹੁਣ ਵੀ ਸਾਡੀ ਵੀਡੀਓ ਬਣਾਉਣ ਆਏ ਆ ਤੁਸੀਂ, ਬਹੁਤ ਬਹੁਤ ਤੁਹਾਡਾ ਧੰਨਵਾਦ। ਆਫਰਾਂ ਦਾ ਵੀਰੇ ਬਹੁਤ ਹੁਣ ਜਿਵੇਂ ਸਰਦੀ ਦੇ ਮੌਸਮ ਨੂੰ ਮੁ- ਮੁੱਖ ਰੱਖਦੇ ਹੋਏ ਆਫਰਾਂ ਦੇ ਯਾਨੀ ਕਿ ਭੰਡਾਰ ਲੈ ਕੇ ਆਏ ਆ।
ਜੀ।
ਰੇਟ ਦੇ ਯਾਨੀ ਕਿ ਫੁੱਲ ਰੇਟ ਵਾਜਬ ਕਰਤੇ ਆ, ਯਾਨੀ ਕਿ ਜਿਵੇਂ ਕਿ ਆਪਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਬਾਹਲਾ ਦੂਰ ਨਾ ਜਾਓ, ਆਹ ਜਿਵੇਂ ਤੁਸੀਂ ਲੇਡੀ ਟੌਪ ਦਾ ਲਾ ਲਓ, ਲੇਡੀ ਵੂਲਨ ਟੌਪ, ਯਾਨੀ ਕਿ ਪੂਰੇ ਟੌਪ ਦਾ ਟੌਪ ਜਿਹੜਾ ਯਾਨੀ ਕਿ ਹਜ਼ਾਰ ਬਾਰਾਂ ਸੌ ਰੁਪਏ ਦਾ ਮਿਲਦਾ, ਆਪਣੇ ਕੋਲੇ ਦੁਕਾਨ ਤੇ ਪੰਜ ਸੌ ਤੋਂ ਛੇ ਸੌ ਰੁਪਏ ਤੱਕ ਦਾ ਮਿਲੂਗਾ ਜੀ ਇਹ। ਇਸ ਤੋਂ ਇਲਾਵਾ ਜਿਵੇਂ ਮੰਨ ਲਓ ਮੰਨ ਲਓ ਹਰੇਕ ਤਰ੍ਹਾਂ ਦਾ, ਮੰਨ ਲਓ ਵੂਲਨ ਦਾ, ਮੰਨ ਲਓ ਪਲਾਜੋ ਸੂਟ ਹੋ ਗਿਆ ਜੀ, ਕੋਈ ਕੋਟ ਸੈੱਟ ਵਗੈਰਾ ਹੋ ਗਿਆ, ਫੈਂਸੀ ਸੂਟ ਹੋ ਗਏ, ਹਰੇਕ ਤਰ੍ਹਾਂ ਦਾ ਆਪਣੇ ਕੋਲੋਂ ਮਿਲੂਗਾ ਜੀ। ਹਾਂਜੀ, ਇਸ ਤੋਂ ਇਲਾਵਾ ਜਿਵੇਂ ਮੰਨ ਲਓ ਆਪਾਂ ਪਿਛਲੀ ਵਾਰ ਆਪਾਂ ਲੈ ਕੇ ਆਏ ਸੀ, ਪੈਂਟ ਲੈ ਕੇ ਆਏ ਸੀਗੇ, ਜਦੋਂ ਪਹਿਲਾਂ ਤੁਸੀਂ ਵੀਡੀਓ ਬਣਾਈ ਸਾਡੀ, ਤੁਸੀਂ ਐਕਸਪੋਰਟ ਦੀ ਪੈਂਟ ਦੀ ਬਣਾ- ਬਣਾਈ ਸੀ। ਹੁਣ ਐਤਕੀ ਐਕਸਪੋਰਟ ਦੀ ਪੈਂਟ ਆਈ ਵੀ ਬਹੁਤ ਵਧੀਆ। ਦੇਖੋ, ਲੇਡੀਜ਼ ਵੀ, ਜੈਂਟਸ ਵੀ, ਬੱਚੇ ਵਾਲੀ ਵੀ, ਯਾਨੀ ਕਿ ਪੂਰਾ ਫਰੈਸ਼ ਦਾ ਮਾਲ ਆਇਆ। ਪਿਛਲੀ ਵਾਰ ਤਾਂ ਸਕ੍ਰੈਚ ਸੀ ਨਾ ਥੋੜਾ ਜਿਹਾ, ਐਤਕੀ ਦਾ ਮਾਲ ਹੀ ਬਹੁਤ ਜ਼ਿਆਦਾ ਵਧੀਆ ਆਇਆ ਤੇ ਦੋ ਸੌ ਰੁਪਏ ਦਾ ਯਾਨੀ ਕਿ ਇੱਕ ਪੀਸ ਪੈਣਾ ਆਪਾਂ ਨੂੰ।
ਸਟ੍ਰੈਚੇਬਲ ਹੈ?
ਹਾਂਜੀ ਹਾਂਜੀ, ਸਾਰਾ ਯਾਨੀ ਕਿ ਪੂਰਾ ਲੈਂਥਾਂ ਲੂੰਥਾਂ ਸਾਰਾ ਕੁਝ ਪੂਰਾ ਵਧੀਆ ਜੀ। ਇਹ ਆਪਾਂ ਨੂੰ ਦੋ ਸੌ ਰੁਪਏ ਦਾ ਇੱਕ ਪੀਸ ਪੈਣਾ ਜੀ, ਹਜ਼ਾਰ ਰੁਪਏ ਦੇ ਪੰਜ ਪੀਸ ਪੈਣੇ ਆ। ਤੇ ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਆਪਣੀ ਕਰਕੇ ਆਊਗਾ, ਪੇਜ ਨੂੰ ਫੋਲੋ ਕਰਕੇ ਆਊਗਾ, ਉਹਨੂੰ ਯਾਨੀ ਕਿ ਹਜ਼ਾਰ ਦੀਆਂ ਛੇ ਪੈਂਟਾਂ ਦਿੱਤੀਆਂ ਜਾਣਗੀਆਂ। ਹਾਂਜੀ, ਇਸ ਤੋਂ ਇਲਾਵਾ ਆਪਣੇ ਕੋਲੇ ਫਲਫੀ ਆਈ ਆ, ਜਿਵੇਂ ਲੇਡੀ ਫਲਫੀ ਹੈ ਜੀ। ਲੇਡੀ ਫਲਫੀ ਜਦੋਂ ਤੁਸੀਂ ਬਾਜ਼ਾਰ ਦੇ ਵਿੱਚ ਦੇਖੋਗੇ, ਤੁਹਾਨੂੰ ਸੱਤ ਸੌ, ਅੱਠ ਸੌ, ਹਜ਼ਾਰ, ਗਿਆਰਾਂ ਸੌ ਤੋਂ ਘੱਟ ਮਿਲਣੀ ਨਹੀਂ। ਆਪਣੇ ਕੋਲੇ ਪੰਜ ਸੌ ਰੁਪਏ। ਕੋਈ ਐ ਨਹੀਂ ਸੌ ਪੀਸ, ਦੋ ਸੌ ਪੀਸ, ਪੰਜ ਸੌ ਪੀਸ, ਭਲਾ ਕੋਈ ਜਿਹੜਾ ਮਰਜੀ ਫੁੱਲ, ਯਾਨੀ ਕਿ ਆਪਣੇ ਕੋਲੇ ਪੂਰੀ ਆ ਕਲਰਾਂ ਦੀ ਮੈਚਿੰਗ, ਯਾਨੀ ਕਿ ਪੂਰਾ, ਯਾਨੀ ਕਿ ਆ ਦੇਖੋ, ਵੈਰਾਈਟੀ ਵੱਲੋਂ ਕੋਈ ਚੱਕਰ ਨਹੀਂਗਾ, ਜਿੰਨੀ ਮਰਜ਼ੀ ਕੁਆਂਟੀਟੀ, ਜਿੰਨੀ ਮਰਜ਼ੀ ਲੈ ਸਕਦਾ ਬੰਦਾ। ਹਾਂਜੀ, ਸਰਦੀਆਂ ਨੂੰ ਲੈ ਕੇ ਜਿਵੇਂ ਲੇਡੀ ਲਈ ਸਪੈਸ਼ਲ ਆਫਰ ਆਈ ਹੈ, ਯਾਨੀ ਕਿ ਟੌਪ, ਫਲਫੀ ਜਾਕਟ, ਹੋਰ ਤਰ੍ਹਾਂ ਦਾ ਜਿਵੇਂ ਮੰਨ ਲਓ ਜੀਨਾਂ ਹੋਊਗਾ, ਦੋ ਸੌ ਰੁਪਏ ਦੀ ਜੀਨ ਹੋ ਗਈ ਜੀ, ਤੇ ਪਲਾਜੋ ਸੂਟ, ਗਾਊਨ ਵਗੈਰਾ ਹਰੇਕ ਚੀਜ਼ ਤੇ ਯਾਨੀ ਕਿ ਡਿਸਕਾਊਂਟ ਮਿਲੂਗਾ ਜੀ, ਫੁੱਲ ਡਿਸਕਾਊਂਟ ਮਿਲੂਗਾ। ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਪੇਜ ਨੂੰ ਫੋਲੋ ਕਰਕੇ ਆਊਗਾ, ਵੱਖਰਾ ਵੀ ਗਿਫਟ ਦਿੱਤੇ ਜਾਣਗੇ। ਜਿਹੜੀ ਮੈਂ ਤੁਹਾਨੂੰ ਉਧਰਲੇ ਦੂਸਰੇ ਪਾਸੇ ਦਿਖਾ ਕੇ ਹਟਿਆ ਜੀਨ ਜੀ, ਉਹੀ ਜੀਨ ਹੈ ਜਿਹੜੀ ਇਹ ਡੰਮੀ ਤੇ ਵੇਅਰ ਕੀਤੀ ਹੋਈ ਹੈ ਜੀ। ਦੋ ਸੌ ਰੁਪਏ ਦੀ ਜੀਨ ਪੈਣੀ ਹੈ ਜੀ ਇਹ, ਹਜ਼ਾਰ ਰੁਪਏ ਦੀਆਂ ਪੰਜ ਪੈਣੀਆਂ। ਜਿਹੜਾ ਬੰਦਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਤੇ ਪੇਜ ਨੂੰ ਫੋਲੋ ਕਰਕੇ ਆਊਗਾ, ਉਹਨੂੰ ਇੱਕ ਐਕਸਟਰਾ ਪੈਂਟ ਦਿੱਤੀ, ਉਹ ਹਜ਼ਾਰ ਦੀਆਂ ਛੇ ਦਿੱਤੀਆਂ ਜਾਣਗੀਆਂ ਜੀ। ਇਸ ਤੋਂ ਅੱਗੇ ਆਪਣੇ ਜਿਵੇਂ ਕੋਟ ਪੈਂਟ ਸੀਗਾ ਜੀ, ਕੋਟ ਪੈਂਟ ਪੰਦਰਾਂ ਸੌ ਰੁਪਏ ਤੋਂ ਸਟਾਰਟ ਹੈ ਜੀ। ਕੋਟ ਪੈਂਟ ਕਲਰ ਮੈਚਿੰਗ ਪੂਰੇ ਮਿਲਣਗੇ ਜੀ।
ਗਾਰੰਟੀ ਫੁੱਲ ਮਿਲੂਗੀ, ਕੋਈ ਬੁਰ ਦੀ, ਕਿਸੇ ਤਰ੍ਹਾਂ ਦੀ ਪੇਸਟਿੰਗ ਦੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਜੀ। ਇਸ ਤੋਂ ਇਲਾਵਾ ਅੱਗੇ ਆਹ ਕੁੜਤਾ ਪਜਾਮਾ ਆ ਗਿਆ ਜੀ ਬੱਚੇ ਵਾਲਾ। ਦੇਖੋ ਕਿੰਨਾ ਵਧੀਆ, ਛੱਤੀ, ਅਠੱਤੀ, ਚਾਲੀ ਜਿਹੜਾ ਮਰਜ਼ੀ ਸਾਈਜ਼ ਲੈ ਲਓ, ਪੰਜ ਸੌ ਰੁਪਏ ਦਾ ਕੁੜਤਾ ਪਜਾਮਾ, ਪੀਸ ਦੀ ਵਾਪਸੀ ਹੋਊ ਜੀ ਬੁਰ ਦੀ। ਜੈਂਟਸ ਜਾਕਟ ਮਿਲ ਗਈ, ਸ਼ਰਟ ਹੋ ਗਈ। ਇਸ ਤੋਂ ਸ਼ਰਟ ਤੇ ਲਾ ਲਓ ਜੀ ਤੁਸੀਂ, ਆਪਣੇ ਕੋਲੇ ਸ਼ਰਟ ਚੈੱਕ ਲੈ ਲਓ, ਲਾਈਨਿੰਗ ਲੈ ਲਓ। ਦੇਖੋ, ਦੋ ਸੌ ਪੰਜਾਹ ਰੁਪਏ ਦੀ ਸ਼ਰਟ ਪੈਣੀ ਆਪਣੇ ਕੋਲੇ, ਦੋ ਸੌ ਪੰਜਾਹ ਰੁਪਏ ਤੋਂ ਸ਼ਰਟ ਸਟਾਰਟ ਹੋ ਜਾਣੀ ਹੈ। ਚੈੱਕ ਹੋ ਗਈ, ਲਾਈਨਿੰਗ ਹੋ ਗਈ, ਹਰੇਕ ਤਰ੍ਹਾਂ ਦੀ ਸ਼ਰਟ ਮੰਨ ਲਓ ਤੁਹਾਨੂੰ ਆਪਣੇ ਕੋਲੇ ਦੋ ਸੌ ਪੰਜਾਹ ਤੋਂ ਸਟਾਰਟ ਹੋ ਜਾਣੀ ਹੈ ਸ਼ਰਟ ਜੀ। ਹਰੇਕ ਤਰ੍ਹਾਂ ਦੀ ਸ਼ਰਟ ਹੋਊਗੀ ਆਪਣੇ ਕੋਲੇ ਜੀ। ਸ਼ਰਟ ਜਿਹੜਾ ਮਰਜ਼ੀ ਸਾਈਜ਼ ਲੈ ਸਕਦੇ ਹੋ ਤੁਸੀਂ, ਥ੍ਰੀ ਐਕਸਲ, ਫੋਰ ਐਕਸਲ ਤੱਕ ਦੀ ਸ਼ਰਟ ਆਪਣੇ ਕੋਲੇ ਹੋਊਗੀ। ਦੇਖੋ ਜਿਵੇਂ ਬੱਚਿਆਂ ਵਾਲਾ ਜੀ, ਦੇਖੋ ਜੀਨ ਟੌਪ ਹੋ ਗਏ, ਪਲਾਜੋ ਸੂਟ ਹੋ ਗਏ, ਹਰੇਕ ਤਰ੍ਹਾਂ ਦਾ। ਕੋਈ ਬਾਹਲੀਆਂ ਰੇਂਜਾਂ ਨਹੀਂ, ਪੰਜ ਛੇ ਸੌ ਰੁਪਏ ਦੀ ਤੱਕ ਦੀ ਰੇਂਜ ਆ ਇਹ ਸਾਰੀਆਂ, ਪੰਜ ਸੌ, ਛੇ ਸੌ, ਸੱਤ ਸੌ, ਬਸ ਇੰਨਾ ਹੀ ਆ। ਜਿਵੇਂ ਬਾਜ਼ਾਰ ਦੇ ਵਿੱਚ ਜਾਂਦੇ ਆਪਾਂ ਸੱਤ ਸੱਤ ਅੱਠ ਅੱਠ ਸੌ ਰੁਪਏ ਜੀ। ਹੁਣ ਇਧਰਲੇ ਪਾਸੇ ਆ ਗਈ ਲੇਡੀਜ਼, ਉਧਰ ਲੇਡੀ ਸੀਗੀ, ਇੱਧਰ ਜੈਂਟਸ ਆ ਗਈ ਜੀ। ਪੈਂਟ ਦੇਖੋ ਸਾਰੀ ਦੋ ਦੋ ਸੌ ਰੁਪਏ ਵਾਲੀ ਵੀ ਪੈਂਟ ਹੈ ਜੀ ਇਹ। ਦੇਖੋ ਕੰਮ ਧੰਦੇ ਦੇ ਵਿੱਚ ਪਾਉਣ ਲਈ, ਸੈਲਰ ਦੇ ਵਿੱਚ ਬੰਦਾ ਕੰਮ ਕਰਦਾ, ਹੋਰ ਕਰ, ਦੋ ਸੌ ਰੁਪਏ ਦੀ ਲੋਅਰ ਨਹੀਂ ਆਉਂਦੀ। ਦੇਖੋ ਦੋ ਸੌ ਰੁਪਏ ਦੀ ਆਪਾਂ ਨੂੰ ਜੀਨ ਦੀ ਪੈਂਟ ਪੈਣੀ ਹੈ ਇਹ। ਸਿਰਫ ਜਾਣੀ ਕਿ ਦਸ ਦਿਨਾਂ ਲਈ ਹੈ ਜੀ ਇਹ, ਦਸ ਤੋਂ ਬਾਰਾਂ ਦਿਨਾਂ ਲਈ, ਦੋ ਹਫ਼ਤੇ ਕੰਮ ਚੱਲੂਗਾ ਜੀ, ਉਸ ਤੋਂ ਬਾਅਦ ਫਿਰ ਬੰਦ ਕੀਤੀ ਜਾਊਗੀ। ਉਹਨੇ ਨਾਲ ਜਿੰਨੀ ਮਰਜ਼ੀ ਲੈ ਲਓ ਪੈਂਟ, ਪੈਂਟ ਵਾਧੂ ਹੈ ਜੀ ਆਪਣੇ ਕੋਲ, ਜਿੰਨੀ ਮਰਜ਼ੀ ਲੈ ਲਓ, ਸਾਰੀ ਫਰੈਸ਼ ਆ। ਆਹ ਦੇਖੋ ਜੋਗਰ ਵਗੈਰਾ ਵੀ ਸਾਰੇ ਅਠਤਾਲੀ ਅਠਤਾਲੀ ਪੰਜਾਹ ਕਮਰ ਤੱਕ ਦੀਆਂ ਪੈਂਟਾਂ ਇਹਨਾਂ ਵਿੱਚ। ਜਿਸ ਤਰ੍ਹਾਂ ਆਪਾਂ ਟੇਲਰ ਤੋਂ ਸਮਾਉਣੇ ਨਾ ਕੁੜਤਾ ਪਜਾਮਾ, ਨਾਰਮਲ ਨਹੀਂ ਹੈ ਜੀ। ਇਹਦੀ ਬਣਤਰ ਦੇਖੋ ਕੁੜਤੇ ਪਜਾਮੇ ਦੀ, ਸਟਿਚਿੰਗ ਦੇਖੋ, ਹਰੇਕ ਹਰੇਕ ਪੱਖੋਂ ਯਾਨੀ ਕਿ ਕੁੜਤਾ ਪਜਾਮਾ ਜੇ ਆਪਾਂ ਟੇਲਰ ਤੋਂ ਰੀਅਲ ਆਰਟ ਦਾ ਹੈ, ਯਾਨੀ ਕਿ ਫੁੱਲ ਗਾਰੰਟੀ ਹੋਊਗੀ ਇਹਦੀ, ਪੀਸ ਦੀ ਵਾਪਸੀ ਹੋਊ। ਜਿਵੇਂ ਆਹ ਆਹ ਦੇਖੋ, ਜਿਵੇਂ ਆਪਾਂ ਦੂਸਰੇ ਪਜਾਮਾ ਜਿਵੇਂ ਸਮਾਉਣੇ ਟੇਲਰ ਤੋਂ, ਉਸ ਤਰ੍ਹਾਂ ਹੀ ਜੇਬਾਂ ਵਾਲਾ ਬੈਲਟ ਲਾ ਕੇ ਸਾਰਾ ਕੁਝ ਉਸ ਤਰ੍ਹਾਂ ਹੀ ਹੋਊਗਾ ਜੀ। ਹਾਂਜੀ ਵੀਰੇ, ਕੱਪੜੇ ਦੀ ਆਪਣੇ ਕੋਲੇ ਬੱਚੇ ਤੋਂ ਲੈ ਕੇ ਲੇਡੀਜ਼, ਜੈਂਟਸ, ਬੱਚੇ ਦਾ ਹਰ ਪ੍ਰਕਾਰ ਦਾ ਰੈਡੀਮੇਡ ਦਾ ਕੱਪੜਾ ਆਪਣੇ ਕੋਲੇ ਵਾਜਬ ਰੇਟਾਂ ਤੇ ਮਿਲਦਾ। ਠੀਕ ਹੈ, ਜਿਹੜੀ ਹੁਣ ਆਪਾਂ ਆਫਰ ਲਾਈ ਆ, ਮੰਨ ਲਓ ਟੌਪ ਦੀ ਲਾਈ ਆ, ਜੀਨ ਦੀ ਲਾਈ ਆ, ਠੀਕ ਹੈ, ਕੋਟ ਪੈਂਟ ਦੀ ਲਾਈ ਆ। ਜਿਵੇਂ ਹੁਣ ਕੋਟ ਪੈਂਟ ਪੰਦਰਾਂ ਸੌ ਰੁਪਏ ਤੋਂ ਆਪਣੇ ਕੋਲੇ ਸਟਾਰਟ ਆ ਕੋਟ। ਠੀਕ ਹੈ ਜੀ, ਹਰੇਕ ਹਰੇਕ ਚੀਜ਼ ਯਾਨੀ ਕਿ ਵਾਜਬ ਸਮੇਂ ਲਈ ਆ। ਜਲਦੀ ਤੋਂ ਜਲਦੀ ਆਓ ਤੇ ਵਿਜ਼ਿਟ ਕਰੋ ਤੇ ਫਾਇਦਾ ਉਠਾਓ। ਹਾਂਜੀ, ਸੰਪਰਕ ਨੰਬਰ ਆਪਣਾ ਹੈਗਾ ਜੀ ਬਿਆਸੀ ਅੱਠ ਨੌਂ ਨੌਂ ਛਪੰਜਾ ਸੱਤ ਛਪੰਜਾ ਜੀ। ਇੱਕ ਨੰਬਰ ਗਲੀ ਦੇ ਵਿੱਚ ਆਪਣੀ ਦੁਕਾਨ ਆ ਨਿਹਾਲ ਸਿੰਘ ਵਾਲੇ ਰਤਨ ਗਾਰਮੈਂਟ ਜੀ, ਗਲੀ ਨੰਬਰ ਇੱਕ, ਬਰਨਾਲਾ ਰੋਡ, ਨਿਹਾਲ ਸਿੰਘ ਵਾਲਾ ਜੀ। ਇਹ ਜਿਹੜੀ ਆਫਰ ਆ ਜੀ ਸੀਮਿਤ ਸਮੇਂ ਲਈ ਆ, ਜਲਦੀ ਤੋਂ ਜਲਦੀ ਆਓ, ਇਹਦਾ ਫਾਇਦਾ ਉਠਾਓ, ਜਲਦੀ ਤੋਂ ਜਲਦੀ ਆਓ।